ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਗੱਲ ਅੱਗੇ ਤੋਰਦੇ ਹਾਂ ਪੰਥਕ ਰੌਲੇ ਤੇ। 28 ਮਾਰਚ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ, ਪਰ ਬਾਗੀ ਧਿਰਾਂ ਔਰ ਪੰਥਕ ਧਿਰਾਂ ਦੇ ਵਿੱਚੋਂ ਦਮਦਮੀ ਟਕਸਾਲ ਔਰ shiromani Akali Dal ਦਾ ਹਾਕਮ ਧੜਾ, ਜਾਂ ਇਹ ਕਹਿ ਲਓ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਇੱਕ ਪਾਸੇ ਜਥੇਦਾਰ ਸਾਹਿਬਾਨਾਂ ਦੇ ਸਮਰਥਕ, ਨੀਤੀਗਤ ਟਕਰਾਅ ਹੈ ਜਿਹੜਾ ਉਹ ਸਾਰੀਆਂ ਧਿਰਾਂ ਦੇ ਵਿੱਚ ਲਗਭਗ ਉਸੇ ਤਰ੍ਹਾਂ ਨਾਲ ਬਰਕਰਾਰ ਹੈ। ਔਰ ਹੁਣ ਇੱਕ ਵੱਡੀ ਖਬਰ ਜਿਹੜੀ ਹੈ ਧਿਆਨ ਮੰਗਦੀ ਹੈ, ਉਹ ਇਹ ਹੈ ਕਿ ਕੱਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਭਗ 35-40 ਮੈਂਬਰਾਂ ਨੇ ਨਾਖੁਸ਼ੀ ਪ੍ਰਗਟ ਕੀਤੀ ਹੈ, ਜਿਸ ਤਰ੍ਹਾਂ ਨਾਲ ਅੰਤਰਿਮ ਕਮੇਟੀ ਨੇ ਫੈਸਲਾ ਕਰਕੇ ਪਿਛਲੀ ਮੀਟਿੰਗ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੂੰ, ਪਿਛਲੀ ਤੋਂ ਪਿਛਲੀ ਮੀਟਿੰਗ 'ਚ ਜਥੇਦਾਰ ਸਾਹਿਬਾਨਾਂ ਨੂੰ ਹਟਾ ਦਿੱਤਾ ਸੀ ਔਰ ਉਸ ਤੋਂ ਪਹਿਲਾਂ giani harpreet singh ਉਹਨਾਂ ਨੂੰ ਉਤਾਰਿਆ ਗਿਆ। ਇੱਕ ਤਰੀਕੇ ਨਾਲ ਮੰਗ ਇਹ ਹੈ ਕਿ ਅੰਤਰਿਮ ਕਮੇਟੀ 28 ਮਾਰਚ ਦੇ ਬਜਟ ਇਜਲਾਸ ਦੇ ਵਿੱਚ ਜਿਹੜੇ ਉਹ ਤਿੰਨੇ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਫੈਸਲੇ ਸੀ, ਉਹਨਾਂ ਨੂੰ ਰੱਦ ਕੀਤਾ ਜਾਵੇ, ਉਹਨਾਂ ਫੈਸਲਿਆਂ ਨੂੰ। ਔਰ ਇੱਕ ਮਤੇ ਦੀ ਮੰਗ ਵੀ ਉੱਠ ਰਹੀ ਹੈ, ਹੋ ਸਕਦਾ ਹੈ ਕੋਈ ਮਤਾ ਪੇਸ਼ ਕਰਨ ਦੀ ਕੋਸ਼ਿਸ਼ ਵੀ ਕਰੇ ਕਿ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਫੈਸਲੇ ਨੂੰ ਰੱਦ ਕੀਤਾ ਜਾਵੇ ਇੱਕ ਨਵੇਂ ਮਤੇ ਦੇ ਜ਼ਰੀਏ। ਹੁਣ ਕਈ ਸੰਦਰਭ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚਿੰਤਤ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਸ਼ਿਸ਼ ਇਹ ਹੈ ਕਿ ਇਹ ਬਜਟ ਇਜਲਾਸ ਹੈ, ਹਰਜਿੰਦਰ ਸਿੰਘ ਧਾਮੀ ਵਾਪਸ ਆਪਣੀ ਜ਼ਿੰਮੇਵਾਰੀ ਸਾਂਭ ਚੁੱਕੇ ਨੇ। ਹਾਲਾਂਕਿ ਪਹਿਲਾਂ ਉਹ 7 ਮੈਂਬਰੀ ਕਮੇਟੀ ਦੇ ਕੋਆਰਡੀਨੇਟਰ ਵੀ ਸੀ, ਇੱਕ ਤਰੀਕੇ ਨਾਲ ਅਗਵਾਈ ਕਰਤਾ ਸੀ। 7 ਮੈਂਬਰੀ ਕਮੇਟੀ ਤੋਂ ਉਹਨਾਂ ਨੇ ਆਪਣਾ ਅਸਤੀਫਾ ਸੌਂਪਿਆ ਸੀ, ਉਹ ਹਲੇ ਤੱਕ ਪ੍ਰਵਾਨ ਨਹੀਂ ਸੀ ਹੋਇਆ। ਇਹ ਗੱਲਾਂ ਪਿਛਲੇ ਦਿਨਾਂ ਦੇ ਵਿੱਚ ਆਈਆਂ ਸੀ। ਪਰ ਕੀ ਹਰਜਿੰਦਰ ਸਿੰਘ ਧਾਮੀ 7 ਮੈਂਬਰੀ ਕਮੇਟੀ ਦੇ ਸਬੰਧ 'ਚ ਕੋਈ ਅਨਾਉਂਸਮੈਂਟ ਅੱਜ ਕੱਲ੍ਹ 'ਚ ਕਰਨਗੇ? ਇੱਕ ਤਾਂ ਇਹਦੇ ਤੇ ਸਾਰਿਆਂ ਦਾ ਧਿਆਨ ਹੈ। ਪਰ ਇੱਕ ਗੱਲ ਤੈਅ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 40 ਕੁ ਦੇ ਕਰੀਬ SGPC member, ਇਹ ਵੀ ਕਹਿ ਲਈਏ ਕਿ ਭਾਵੇਂ ਉਹ sukhbir singh badal ਹੋਣਾ ਦੇ ਜਾਂ ਜਿਹੜਾ ਹਾਕਮ ਧੜਾ ਹੈ, ਪਹਿਲਾਂ ਵੀ ਉਹਦੇ ਜ਼ਿਆਦਾ ਨਾਲ ਨਹੀਂ ਸੀ, ਕਿਉਂਕਿ ਜਦੋਂ ਵੋਟਾਂ ਵੀ ਪੈਂਦੀਆਂ ਸੀ ਤਾਂ ਬੀਬੀ ਜਗੀਰ ਕੌਰ ਨੂੰ ਵੀ ਇਸ ਵਾਰ ਕਈ ਮੈਂਬਰਾਂ ਨੇ ਵੋਟਾਂ ਪਾਈਆਂ। ਸੋ ਵਿਰੋਧ ਹਮੇਸ਼ਾ ਹੁੰਦਾ ਹੈ। ਹੁਣ 40 SGPC member ਕੀ SGPC ਦੇ ਬਜਟ ਇਜਲਾਸ ਦੇ ਵਿੱਚ ਆਪਣੀ ਭੂਮਿਕਾ ਵੱਡੀ ਬਣਾ ਸਕਦੇ ਨੇ ਉਸ ਵੇਲੇ ਜਦੋਂ ਦਮਦਮੀ ਟਕਸਾਲ ਦੇ ਬਾਬਾ ਹਰਨਾਮ ਸਿੰਘ ਧੂਮਾ ਕਹਿ ਚੁੱਕੇ ਨੇ ਕਿ ਅਸੀਂ 14 ਮਾਰਚ ਨੂੰ ਜਿਹੜਾ ਪੰਥਕ ਇਕੱਠ ਦੇ ਵਿੱਚ ਫੈਸਲਾ ਕੀਤਾ ਸੀ, ਅਸੀਂ ਉਹਦੇ ਤੇ ਕਾਇਮ ਰਵਾਂਗੇ। ਹਰ ਹਲਕੇ ਤੋਂ, ਪੂਰੇ punjab ਤੋਂ ਜਿਹੜੀ ਸੰਗਤ ਹੈ ਉਹਨੂੰ ਅੰਮ੍ਰਿਤਸਰ ਪਹੁੰਚਣ ਦਾ ਸੱਦਾ ਹੈ ਔਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਧਰਨਾ ਮਾਰਨ ਦਾ ਐਲਾਨ ਬਾਬਾ ਹਰਨਾਮ ਸਿੰਘ ਧੂਮਾ ਨੇ ਕੀਤਾ ਹੋਇਆ ਹੈ। ਹੁਣ ਅਗਰ ਇੱਕ ਪਾਸੇ ਬਾਬਾ ਹਰਨਾਮ ਸਿੰਘ ਧੂਮਾ ਧਰਨਾ ਮਾਰ ਦਿੰਦੇ ਨੇ ਪੰਥਕ ਇਕੱਠ ਦੇ ਮੌਕੇ, SGPC ਦੇ 35-40 ਮੈਂਬਰ ਜਾਂ ਵੱਧ ਵੀ ਹੋ ਸਕਦੇ ਨੇ, ਘੱਟ ਵੀ ਹੋ ਸਕਦੇ ਨੇ, ਉਹ ਬਜਟ ਇਜਲਾਸ ਦੇ ਵਿੱਚ ਇਸ ਗੱਲ ਤੇ ਅੜ ਜਾਣ ਕਿ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਦਾ ਫੈਸਲਾ ਰੱਦ ਕੀਤਾ ਜਾਵੇ ਤੇ ਤਾਂ ਗੱਲ ਅੱਗੇ ਤੁਰਨੀ ਹੈ, ਤੇ ਫਿਰ ਜਿਹੜਾ ਇਹ ਨੀਤੀਗਤ ਟਕਰਾਅ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਵੱਖ-ਵੱਖ ਸਿੱਖ ਸੰਸਥਾਵਾਂ ਔਰ ਕਈ SGPC ਮੈਂਬਰਾਂ ਦੇ ਵਿਚਾਲੇ, ਇਹਦਾ ਰੁਖ ਕੀ ਹੋਊਗਾ, ਇਹਦਾ ਰੂਪ ਕੀ ਹੋਊਗਾ, ਇਹਨੂੰ ਲੈ ਕੇ ਹਰ ਕੋਈ ਚਿੰਤਤ ਹੈ ਤੇ ਕੋਸ਼ਿਸ਼ਾਂ ਹਰ ਧਿਰ ਵੱਲੋਂ ਇਹੀ ਨੇ ਕਿ ਮਾਮਲਾ ਨਿਬੜੇ। ਹੁਣ ਪੰਥਕ ਧਿਰਾਂ ਚਾਹੁੰਦੀਆਂ ਨੇ ਜਾਂ SGPC ਦੇ ਮੈਂਬਰ ਚਾਹੁੰਦੇ ਨੇ ਕਿ ਨਿਯੁਕਤੀਆਂ ਰੱਦ ਕਰਨ ਦਾ ਫੈਸਲਾ ਹੀ ਰੱਦ ਕਰ ਦਿਓ ਤੇ ਸਾਰੀ ਗੱਲ ਮੁੱਕਦੀ ਹੈ। ਤੇ ਜਿਹੜੀ SGPC ਹੈ, SGPC ਇਸ ਗੱਲ ਨੂੰ ਲੈ ਕੇ ਚਿੰਤਤ ਹੈ ਕਿ ਅਗਰ ਇਸ ਤਰ੍ਹਾਂ ਦਾ ਕੋਈ ਮਤਾ ਲਿਆਉਣਾ ਪੈਂਦਾ ਹੈ, ਹਾਲਾਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਤਰੀਕੇ ਨਾਲ ਬਾਜਿਦ ਹੈ। ਪਿਛਲੇ ਸਮੇਂ 'ਚ akali dal ਦਾ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਰੁਖ ਸੀ, ਉਹ ਰੁਖ ਇਹ ਨਹੀਂ ਦੱਸਦਾ ਕਿ ਉਹ ਪੁਨਰ ਵਿਚਾਰ ਕਰਨਗੇ, ਕਿਉਂਕਿ giani Kuldeep Singh Gargaj ਉਹਨਾਂ ਦੀ ਨਿਯੁਕਤੀ ਕੀਤੀ ਜਾ ਚੁੱਕੀ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਵੀ ਉਹ ਸੇਵਾ ਨਿਭਾ ਰਹੇ ਨੇ ਔਰ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਤੌਰ ਤੇ ਵੀ ਸੇਵਾ ਨਿਭਾ ਰਹੇ ਨੇ। ਇਹ ਜ਼ਰੂਰ SGPC ਕਰ ਸਕਦੀ ਹੈ ਜੇ ਕੋਈ ਸਮਝੌਤੇ ਦਾ ਫਾਰਮੂਲਾ 28 ਤੋਂ ਪਹਿਲਾਂ ਬਣਦਾ ਹੈ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਪੱਕੇ ਜਥੇਦਾਰ ਸਾਹਿਬ ਦੀ ਨਿਯੁਕਤੀ ਕਰਾਂਗੇ ਤੇ ਉਹਦੇ ਲਈ ਭਾਵੇਂ ਦਮਦਮੀ ਟਕਸਾਲ ਹੈ, ਭਾਵੇਂ ਬਾਕੀ SGPC member ਨੇ, ਭਾਵੇਂ ਵਿਰੋਧੀ ਧੜ ਹੈ, ਉਹਦੇ ਨਾਲ ਭਾਵੇਂ ਉਹਦੇ ਵਿੱਚ ਜਿਹੜੀਆਂ ਸਿੱਖ ਸੰਪਰਦਾਵਾਂ ਨੇ ਉਹਨਾਂ ਸਾਰਿਆਂ ਦੀ ਸਲਾਹ ਮਸ਼ਵਰੇ ਦੀ ਗੱਲ ਹੈ, ਉਹਦੇ ਲਈ SGPC ਤਿਆਰ ਹੋ ਸਕਦੀ ਹੈ। ਪਰ ਅਗਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਦਮਦਮੀ ਟਕਸਾਲ ਦਾ ਧਰਨਾ ਵੱਜਦਾ ਹੈ, SGPC member ਵਿਰੋਧ ਦੇ ਵਿੱਚ ਆਉਂਦੇ ਨੇ, ਤੇ ਇਹਦਾ ਮਤਲਬ ਫਿਰ ਇਹ ਸਮਝਿਆ ਜਾਵੇ ਕਿ ਦੂਜੀਆਂ ਧਿਰਾਂ ਵੀ ਇਹ ਮੰਨ ਕੇ ਬੈਠੀਆਂ ਨੇ ਕਿ ਇਸ ਵਕਤ ਅਗਰ ਅਸੀਂ ਸਮਝੌਤਾ ਕੀਤਾ ਕਿਸੇ ਤਰ੍ਹਾਂ ਦਾ, ਤੇ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਅਸੀਂ ਸੰਗਤ ਅੱਗੇ ਕਿਵੇਂ ਜਾਵਾਂਗੇ। ਔਰ ਇਹੀ ਸਥਿਤੀ SGPC ਦੇ ਲਈ ਵੀ ਹੈ ਕਿ ਕੀਤੇ ਗਏ ਫੈਸਲਿਆਂ ਤੋਂ ਅਗਰ SGPC ਵਾਪਸ ਪਲਟਦੀ ਹੈ ਤੇ ਫਿਰ SGPC ਚੋਣਾਂ 'ਚ ਸੰਗਤ ਅੱਗੇ ਕਿਵੇਂ ਜਾਣਾ ਹੈ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ, ਸਥਿਤੀਆਂ ਚਿੰਤਾਜਨਕ ਬਣੀਆਂ ਹੋਈਆਂ ਨੇ, ਪਰ ਇਹ ਸਥਿਤੀਆਂ ਦੀ ਸਥਿਤੀ 'ਚ ਕਿਸੇ ਤਰ੍ਹਾਂ ਦਾ ਬਦਲਾਅ ਛੇਤੀ ਛੇਤੀ ਨਜ਼ਰ ਨਹੀਂ ਆਉਂਦਾ। ਔਰ ਦੂਜੇ ਪਾਸੇ ਜਿਹੜੀ ਇੱਕ ਹੋਰ ਗੱਲ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ ਕਿ ਜਿਹੜੀ 5 ਮੈਂਬਰੀ ਕਮੇਟੀ ਸੀ, 5 ਮੈਂਬਰੀ ਕਮੇਟੀ ਵੱਲੋਂ ਜਿਹੜੀ 18 ਮਾਰਚ ਨੂੰ ਅਰਦਾਸ ਕਰਕੇ ਭਰਤੀ ਸ਼ੁਰੂ ਕੀਤੀ ਗਈ ਸੀ, ਉਸ ਭਰਤੀ ਨੂੰ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ ਹੈ। ਉਸ ਭਰਤੀ ਨੂੰ punjab ਦੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਵੱਡਾ ਉਤਸ਼ਾਹ ਮਿਲ ਰਿਹਾ ਹੈ ਔਰ ਵੱਡੀ ਗਿਣਤੀ 'ਚ ਸਿੱਖ ਭਾਈਚਾਰੇ ਦੇ ਲੋਕ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ 7 ਮੈਂਬਰੀ ਕਮੇਟੀ, ਜਿਹੜੀ 5 ਮੈਂਬਰੀ ਰਹਿ ਗਈ, ਤੇ ਲੋਕ ਸਨਮਾਨ ਵਜੋਂ ਉਸ ਕਮੇਟੀ ਦੀ ਭਰਤੀ ਪ੍ਰਕਿਰਿਆ ਦਾ ਹਿੱਸਾ ਬਣ ਰਹੇ ਨੇ ਤੇ ਭਰਤੀ ਹੋ ਰਹੀ ਹੈ। ਮੈਂ ਦੁਬਾਰਾ ਇੱਕ ਵਾਰੀ ਉਦਾਹਰਨ ਦੇਣਾ ਚਾਹੂੰਗਾ। ਅਮਰਗੜ੍ਹ ਔਰ ਮਲੇਰਕੋਟਲੇ ਦੇ ਲਈ ਭਰਤੀ ਰੱਖੀ ਗਈ ਸੀ ਔਰ ਉਹਦੇ ਵਿੱਚ ਇੱਕ ਰੈਲੀਨੁਮਾ ਮਾਹੌਲ ਬਣ ਗਿਆ। ਬਹੁਤ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਭਰਤੀ ਦੇ ਲਈ ਆਏ ਔਰ ਜਿੱਥੇ ਇੱਕ ਪਾਸੇ ਇਕਬਾਲ ਸਿੰਘ ਝੂੰਦਾ ਸੀ, ਇੱਕ ਪਾਸੇ ਪਰਮਿੰਦਰ ਸਿੰਘ ਢੀਂਡਸਾ ਸੀ ਔਰ ਸਾਰੇ ਧੜੇ ਜਿਹੜੇ ਪੁਰਾਣੇ ਸਮਿਆਂ 'ਚ ਧੜੇ ਰਹੇ ਹੈ, ਉਹ ਧੜੇਬਾਜ਼ੀ ਖਤਮ ਕਰਕੇ ਸਾਂਝੇ ਤੌਰ ਤੇ ਇਸ ਭਰਤੀ ਕਮੇਟੀ ਦੇ ਮੈਂਬਰਾਂ ਦੇ ਸਣੇ ਲੋਕਾਂ ਦੇ ਸਾਹਮਣੇ ਆਏ। ਔਰ ਮੈਂ ਇਹ ਵੀ ਵੇਖਿਆ ਕਿ ਬਹੁਤ ਜ਼ਿਆਦਾ ਉਤਸ਼ਾਹ ਆਮ ਲੋਕਾਂ ਦੇ ਵਿੱਚ ਸੀ। ਇਸ ਰੂਪ 'ਚ ਇਹਨੂੰ ਅਸੀਂ ਵੇਖ ਸਕਦੇ ਹਾਂ ਕਿ ਜਿਹੜਾ ਸਿੱਖ ਹੈ, Punjab ਦੇ ਵਿੱਚ ਵੱਡੀ ਗਿਣਤੀ ਜਿਹੜਾ ਸਿੱਖ ਭਾਈਚਾਰੇ ਦੇ ਲੋਕ ਹੈ, ਉਹ ਇਸ ਗੱਲ ਤੋਂ ਟੁੱਟ ਚੁੱਕੇ ਸੀ ਕਿ ਸਿਆਸਤ ਦੇ ਵਿੱਚ shiromani Akali Dal ਕਾਫੀ ਪਛੜਿਆ, ਭਾਵੇਂ ਪਿਛਲੇ ਸਮੇਂ ਦੇ ਵਿੱਚ ਭਾਜਪਾ ਨਾਲ ਸਮਝੌਤੇ ਹੋਣ, ਭਾਵੇਂ shiromani Akali Dal ਆਪਣੇ ਤੌਰ ਤੇ ਚੋਣਾਂ ਲੜਿਆ, ਕਿਤੇ ਨਾ ਕਿਤੇ ਜਿਹੜੇ ਅਸਲੀ ਪੰਥਕ ਮੁੱਦੇ ਸੀ ਔਰ Punjab ਦੀਆਂ ਹੱਕੀ ਮੰਗਾਂ ਸੀ, ਉਹਦੇ ਤੇ shiromani Akali Dal ਦੀ ਲੜਾਈ ਦਾ ਫੋਕਸ ਘਟਿਆ। ਪਰਿਵਾਰਵਾਦ ਦੇ ਇਲਜ਼ਾਮ shiromani Akali Dal ਤੇ ਲੱਗੇ ਨੇ। ਪਰਿਵਾਰਵਾਦ ਦੇ ਇਲਜ਼ਾਮਾਂ ਨੂੰ ਤਾਂ ਪਿੱਛੇ ਜਿਹੇ ਬਲਵਿੰਦਰ ਸਿੰਘ ਭੂੰਦੜ ਹੋਣਾਂ ਵੱਲੋਂ ਜਾਰੀ ਇੱਕ ਬਿਆਨ ਨੇ ਵੀ ਹਵਾ ਦਿੱਤੀ ਸੀ, ਜਿਹਦੇ 'ਚ Akali Dal ਦੀ ਲੀਡਰਸ਼ਿਪ ਹੀ ਇਲਜ਼ਾਮ ਲਾ ਰਹੀ ਸੀ ਪ੍ਰੈਸ ਨੋਟ ਦੇ ਜ਼ਰੀਏ ਬਿਕਰਮ ਸਿੰਘ ਮਜੀਠੀਆ ਤੇ ਕਿ ਬੀਬੀ ਹਰਸਿਮਰਤ ਕੌਰ badal ਕਰਕੇ ਤੁਸੀਂ ਕੁਰਸੀਆਂ ਮਾਣੀਆਂ ਤੇ ਸੁਪਰ ਸੀਐਮ ਦੇ ਤੌਰ ਤੇ ਰਹੇ। ਸੋ Akali Dal, shiromani Akali Dal ਦੇ ਵਿੱਚ sukhbir Singh badal ਦੇ ਪਰਿਵਾਰ ਤੇ ਜਿਹੜੇ ਪਰਿਵਾਰਵਾਦ ਦੇ ਇਲਜ਼ਾਮ ਨੇ, ਉਹ ਤਾਂ ਉਹ ਆਪ ਹੀ ਸਾਬਤ ਕਰੀ ਬੈਠੇ ਨੇ ਕਿ ਪਰਿਵਾਰਵਾਦ ਤਾਂ ਸੀ। ਹੁਣ ਗੱਲ ਇਹ ਹੈ ਕਿ ਇਸ ਪਰਿਵਾਰਵਾਦ ਨੇ ਹੀ ਇਸ ਵਕਤ ਇਹ ਸਥਿਤੀ ਬਣਾਈ ਹੈ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani Kuldeep Singh Gargaj 18 March ਨੂੰ 5 ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਸੱਦਦੇ ਨੇ, ਫਿਰ ਏਕਤਾ ਦੀ ਗੱਲ ਤੁਰਦੀ ਹੈ ਤੇ ਮਨਪ੍ਰੀਤ ਇਆਲੀ ਔਰ ਬਾਕੀ ਜਿਹੜੇ ਮੈਂਬਰ ਨੇ ਉਹਨਾਂ ਨੇ ਗੱਲ ਖਤਮ ਕਰਤੀ ਕਿ ਇੱਕ ਲੀਡਰ ਕਰਕੇ ਸਾਰੀ ਗੱਲ ਅੜੀ ਹੋਈ ਹੈ, ਇੱਕ ਲੀਡਰ ਕਰਕੇ ਏਕਤਾ ਨਹੀਂ ਹੋ ਰਹੀ। ਸੋ ਹੁਣ ਵੀ ਇਹ ਖਬਰਾਂ ਨੇ ਕਿ ਏਕਤਾ ਦੀਆਂ ਕੋਸ਼ਿਸ਼ਾਂ ਇੱਕ ਵਾਰੀ ਫੇਰ shiromani Akali Dal ਦੇ ਵੱਖ-ਵੱਖ ਧੜਿਆਂ ਦੇ ਕੁਝ ਅਜਿਹੇ ਲੀਡਰ ਨੇ ਜਿਹੜੇ ਏਕਤਾ ਦੇ ਯਤਨਾਂ ਦੇ ਵਿੱਚ ਨੇ, ਪਰ ਇਹ ਏਕਤਾ ਹਾਲੇ ਵੀ ਮੈਨੂੰ ਸੰਭਵ ਨਹੀਂ ਲੱਗਦੀ, ਕਿਉਂਕਿ ਗੱਲ ਫੇਰ ਉੱਥੇ ਹੀ ਖੜੀ ਹੈ। ਮਨਪ੍ਰੀਤ ਇਆਲੀ ਨੇ ਔਰ ਬਾਕੀ ਕਮੇਟੀ ਮੈਂਬਰਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਇਹ ਗੱਲ ਕਹਿਤੀ ਸੀ ਕਿ ਇੱਕ ਵਿਅਕਤੀ ਵਿਸ਼ੇਸ਼ ਕਰਕੇ ਏਕਤਾ ਖੜੀ ਹੈ ਜਿਹੜੀ ਨਹੀਂ ਹੋ ਪਾ ਰਹੀ, ਤੇ ਫਿਰ ਉਹ ਗੱਲ ਮੁੱਕਦੀ ਨਹੀਂ ਲੱਗਦੀ। ਸੋ shiromani Akali Dal ਦੀ ਏਕਤਾ ਦੀਆਂ ਕੋਸ਼ਿਸ਼ਾਂ ਤਾਂ ਹੋ ਰਹੀਆਂ ਨੇ, ਪਰ ਏਕਤਾ ਇਸ ਵੇਲੇ ਸੰਭਵ ਨਹੀਂ ਦਿਖਦੀ ਦੂਰ ਦੂਰ ਤੱਕ। ਹੁਣ ਜਿਹੜਾ ਸਵਾਲ ਸੀ ਉਹਦੇ ਤੇ ਮੈਂ ਵਾਪਸ ਵੀ ਆਉਣਾ ਕਿ ਭਰਤੀ ਜਿਸ ਤਰ੍ਹਾਂ ਨਾਲ ਹੋ ਰਹੀ ਹੈ, ਸਿੱਖ ਮਾਨਸਿਕਤਾ ਇਹ ਮਹਿਸੂਸ ਕਰ ਰਹੀ ਹੈ ਕਿ ਅਗਰ 5 ਮੈਂਬਰੀ ਕਮੇਟੀ ਦੀ ਭਰਤੀ ਨਾਲ ਅਗਰ ਬਹੁਤ ਵੱਡੀ ਤਾਕਤ ਪੋਲੀਟੀਕਲ ਪਾਰਟੀ ਦੇ ਰੂਪ ਦੇ ਵਿੱਚ ਬਣਦੀ ਹੈ, ਇਹ ਸਵਾਲ ਉਸੇ ਤਰ੍ਹਾਂ ਖੜ੍ਹਾ ਹੈ ਕਿ ਇੱਕ shiromani akali dal ਦਾ ਜਿਹੜਾ ਵਿਧੀ ਵਿਧਾਨ ਵਾਲਾ ਹਿੱਸਾ ਹੈ ਜਾਂ ਜਿਨ੍ਹਾਂ ਕੋਲੇ ਸਿੰਬਲ ਹੈ ਜਾਂ ਜਿਨ੍ਹਾਂ ਕੋਲੇ ਚੋਣ ਕਮਿਸ਼ਨ ਦੀ ਮਾਨਤਾ ਹੈ, ਉਹ ਇੱਕ ਤਰੀਕੇ ਨਾਲ ਭਰਤੀ ਖਤਮ ਕਰ ਗਿਆ ਤੇ ਪ੍ਰਧਾਨਗੀ ਦੀ ਚੋਣ ਦੀ ਤਿਆਰੀ 'ਚ ਹੈ। ਤੇ ਪੰਜ ਮੈਂਬਰੀ ਕਮੇਟੀ, ਇਹ ਵੀ ਦਾਅਵਾ shiromani akali dal ਦੀ ਭਰਤੀ ਦਾ ਹੈ, ਪਰ ਜਦੋਂ ਭਰਤੀ ਮੁਕੰਮਲ ਹੋਏਗੀ, 2 ਮਹੀਨੇ, 4 ਮਹੀਨੇ, 3 ਮਹੀਨੇ, ਉਸ ਤੋਂ ਬਾਅਦ ਕੀ ਸਥਿਤੀਆਂ ਹੋਣਗੀਆਂ ਪੰਥਕ ਤੌਰ ਤੇ, ਪੋਲੀਟੀਕਲ ਤੌਰ ਤੇ? ਕੀ shiromani akali dal ਦੀ ਜਿਹੜਾ ਪੰਜ ਮੈਂਬਰੀ ਕਮੇਟੀ ਹੈ, ਉਹਦੀ ਭਰਤੀ ਖਤਮ ਹੋਣ ਤੋਂ ਪਹਿਲਾਂ ਹੀ ਕਿਤੇ SGPC ਦੀਆਂ ਚੋਣਾਂ ਤਾਂ ਨਹੀਂ ਹੋ ਜਾਣਗੀਆਂ? ਫਿਰ ਉਸ ਵੇਲੇ ਸਥਿਤੀ ਦੇਖੀ ਜਾਏਗੀ ਕਿ SGPC ਦੇ ਉੱਤੇ ਕਿਹੜੀ ਧਿਰ ਨੂੰ ਸੇਵਾ ਮਿਲੀ ਹੈ। ਫਿਰ ਜਿਹੜੀ ਧਿਰ ਨੂੰ SGPC ਦੀ ਸੇਵਾ ਮਿਲਣੀ ਹੈ, ਉਸ ਧਿਰ ਦੀ ਮਰਜ਼ੀ ਮੁਤਾਬਕ ਹੀ ਤੈਅ ਹੋਣਗੀਆਂ ਅਗਲੀਆਂ ਚੀਜ਼ਾਂ, ਕਿਉਂਕਿ ਫਿਰ ਜਦੋਂ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਹੋਣੀਆਂ ਨੇ ਤੇ SGPC ਦੀ ਉਹ ਧਿਰ ਕਰੇਗੀ ਜਿਹੜੀ ਦੁਬਾਰਾ ਸੱਤਾ 'ਚ ਆਏਗੀ SGPC ਦੇ। ਤੇ ਫਿਰ ਨਿਸ਼ਚਿਤ ਤੌਰ ਤੇ ਅਗਰ ਤਾਂ ਪੰਜ ਮੈਂਬਰੀ ਕਮੇਟੀ ਨਾਲ ਸੰਬੰਧਿਤ ਜਾਂ ਅਸੀਂ ਕਹਿ ਲਈਏ ਬਾਗੀ akali ਜਾਂ giani harpreet singh ਉਹਨਾਂ ਦੀ ਅਗਵਾਈ 'ਚ SGPC ਦੀਆਂ ਚੋਣਾਂ ਤੇ ਇਹ ਜਿੱਤ ਹਾਸਲ ਕਰਦੇ ਨੇ, ਫਿਰ ਤਾਂ ਤੈਅ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਫੈਸਲੇ ਸੀ, ਉਹੀ ਇਨ ਬਿਨ ਲਾਗੂ ਹੋਣਗੇ। ਔਰ ਅਗਰ ਇਹੀ ਮੌਜੂਦਾ ਧਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੀ, ਭਾਵ shiromani akali dal ਦਾ ਉਹ ਹਿੱਸਾ ਜਾਂ ਉਹ ਪਾਰਟੀ shiromani akali dal ਜਿਹੜੀ ਚੋਣ ਕਮਿਸ਼ਨ ਤੋਂ ਜਿਹਦੇ ਕੋਲੇ ਮਾਨਤਾ ਹੈ, ਅਗਰ ਇਹ ਦੁਬਾਰਾ SGPC ਜਿੱਤਦੀ ਹੈ ਤੇ ਫਿਰ ਫੈਸਲੇ ਇਸ SGPC ਵੱਲੋਂ ਤੈਅ ਕੀਤੇ ਗਏ ਨਵੇਂ ਕਾਇਦੇ ਕਾਨੂੰਨਾਂ ਮੁਤਾਬਕ ਜਿਹੜੇ ਨਵੇਂ ਜਥੇਦਾਰ ਸਾਹਿਬਾਨ ਆਉਣਗੇ, ਫਿਰ ਉਹਨਾਂ ਦੀ ਰਾਏ ਕੀ ਹੁੰਦੀ ਹੈ ਮੈਂਬਰਸ਼ਿਪ ਖਤਮ ਹੋਣ ਤੋਂ ਪੰਜ ਮੈਂਬਰੀ ਕਮੇਟੀ ਦੀ, ਉਸ ਤੋਂ ਬਾਅਦ ਸਾਹਮਣੇ ਆਏਗੀ। ਹਾਲਾਂਕਿ giani kuldeep singh gargaj ਇਹ ਕਹਿ ਰਹੇ ਨੇ ਕਿ 2 ਦਸੰਬਰ ਦੇ ਜਿਹੜੇ ਫੈਸਲੇ ਨੇ ਇਨ ਬਿਨ ਉਹ ਜਿਹੜੇ ਨੇ, ਉਹਨਾਂ 'ਚ ਕੋਈ ਫੇਰ ਬਦਲ ਨਹੀਂ ਹੋਣੀ, ਉਹ ਉਸੇ ਤਰ੍ਹਾਂ ਅੱਗੇ ਵਧਣਗੇ। ਹੁਣ ਗੱਲ ਵੱਡੀ ਇਸ ਕਰਕੇ ਹੋ ਜਾਂਦੀ ਹੈ ਸਿੱਖ ਸੰਗਤਾਂ ਦੇ ਵਿੱਚ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਬਣੀ ਕਮੇਟੀ ਦੀ ਮੈਂਬਰਸ਼ਿਪ ਵੱਡੀ ਬਣ ਜਾਂਦੀ ਹੈ ਤੇ ਕੀ ਇਹ ਧਿਰ ਜਾਂ ਇਹ ਪਾਰਟੀ ਅਗਰ ਕੋਈ ਵੱਖਰੀ ਵੀ ਬਣਦੀ ਹੈ ਤਾਂ ਕੀ ਇਹ ਵੱਡੀ ਭੂਮਿਕਾ punjab ਦੀ ਪੋਲਿਟਿਕਸ 'ਚ ਨਿਭਾ ਸਕਦੀ ਹੈ? ਕੀ ਬਦਲੇ ਸਮੇਂ 'ਚ, ਆਉਣ ਵਾਲੇ ਸਮੇਂ ਦੇ ਵਿੱਚ akali dal ਦਾ ਭਾਵੇਂ ਉਹਦਾ ਨਾਮ ਕੋਈ ਵੱਖਰਾ ਰੱਖਣ, ਕਿ ਉਹ punjab ਦੇ ਬਦਲਦੇ ਸਿਆਸੀ ਦ੍ਰਿਸ਼ 'ਚ ਆਪਣੇ ਆਪ ਨੂੰ ਸਥਾਪਿਤ ਹੁੰਦਾ ਦੇਖ ਰਹੇ ਨੇ ਵੋਟਰ ਇਸ ਰੂਪ 'ਚ ਕਿ ਜਿਹੜੀ ਕਮੇਟੀ ਦੇ ਨਾਲ ਅਸੀਂ ਪਾਰਟੀ ਚੁਣਾਂਗੇ, ਉਹ ਸੱਤਾ ਹਾਸਲ ਕਰੂਗੀ? ਕੀ ਇਹ ਸੋਚ ਸਿੱਖ ਸੰਗਤ ਦੇ ਮਨ ਦੇ ਵਿੱਚ ਹੈ? ਪਰ ਜਿਸ ਤਰ੍ਹਾਂ ਨਾਲ shiromani akali dal ਸਿਰਫ ਦੋ ਤਿੰਨ ਸੀਟਾਂ ਤੇ ਸਿਮਟ ਗਿਆ, ਪਾਰਲੀਮੈਂਟ 'ਚ ਲਗਾਤਾਰ ਹਾਰਦਾ ਰਿਹਾ, ਬੇਅਦਬੀਆਂ ਦੇ ਮਾਮਲਿਆਂ ਦੇ ਵਿੱਚ ਉਸ ਵਕਤ ਬਹੁਤ ਸੰਜੀਦਗੀ ਨਹੀਂ ਦਿਖਾਈ ਔਰ ਬੀਜੇਪੀ ਦੇ ਨਾਲ ਕਿਸਾਨ ਮਸਲਿਆਂ ਤੇ ਸ਼ੁਰੂਆਤ ਦੇ ਵਿੱਚ ਜਿਸ ਤਰ੍ਹਾਂ ਨਾਲ ਸਾਥ ਤੇ ਬਾਅਦ ਦੇ ਵਿੱਚ ਕਿਸਾਨੀ ਅੰਦੋਲਨ ਦੇ ਨਾਂ ਤੇ ਅਸਤੀਫਾ ਪਰ ਹਮਾਇਤ ਨਹੀਂ ਮਿਲਣਾ, ਕੀ ਇਹਨਾਂ ਸਥਿਤੀਆਂ ਤੋਂ ਬਾਅਦ ਸਿੱਖ ਸੰਗਤ ਜਿਹੜੇ ਨਵੇਂ ਪਾਸੇ ਭਰਤੀ ਲਈ ਰੁੱਝ ਰਹੀ ਹੈ, ਕੀ ਵੋਟਰ ਦੇ ਰੂਪ ਦੇ ਵਿੱਚ ਉਸ ਪਾਰਟੀ ਦੇ ਨਾਲ ਜੁੜੇਗੀ? ਇਹਦੇ ਉੱਪਰ ਆ ਕੇ ਸਾਰੀ ਗੱਲ ਟਿਕਦੀ ਹੈ ਔਰ ਵੱਖ-ਵੱਖ ਬੁੱਧੀਜੀਵੀ ਇਹ ਮੰਨ ਰਹੇ ਨੇ, ਬਹੁਤ ਸਿਆਣੇ ਪੱਤਰਕਾਰ ਵੀ ਇਹ ਗੱਲ ਮਹਿਸੂਸ ਕਰ ਰਹੇ ਨੇ ਕਿ ਅਗਰ ਪੰਜ ਮੈਂਬਰੀ ਕਮੇਟੀ ਦੀ ਭਰਤੀ 30, 35, 40, 45 ਲੱਖ ਤੇ ਪਹੁੰਚ ਗਈ ਤੇ ਫਿਰ ਉਹ ਇੱਕ ਪੋਲੀਟੀਕਲ ਤਾਕਤ ਵੀ ਬਣ ਸਕਦੀ ਹੈ, ਕਿਉਂਕਿ ਜਦੋਂ ਲੋਕਾਂ ਨੂੰ ਇਹ ਪਤਾ ਹੈ ਕਿ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੁਨੇਹੇ ਨਾਲ ਅੱਗੇ ਵਧ ਰਹੀ ਹੈ ਤੇ ਅਗਰ ਉਹ ਅਡੋਲ ਰਹਿੰਦੀ ਹੈ ਤੇ ਫਿਰ ਲੋਕਾਂ ਦਾ ਸਾਥ ਜਿਹੜੇ ਅੱਜ ਮੈਂਬਰ ਬਣ ਰਹੇ ਨੇ, ਵੋਟਾਂ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਮਿਲ ਸਕਦਾ ਹੈ। ਸੋ ਇਸ ਤਰੀਕੇ ਦੀਆਂ ਸਥਿਤੀਆਂ, ਗੱਲਾਂ ਨਾਲ-ਨਾਲ ਚੱਲ ਰਹੀਆਂ ਨੇ। ਸੋ ਇੱਕ ਹੋਰ ਗੱਲ ਵੀ ਬਹੁਤ ਜ਼ਿਆਦਾ ਧਿਆਨ ਦੇਣ ਯੋਗ ਹੈ ਕਿ punjab ਦੀ ਸਿਆਸਤ ਦੇ ਵਿੱਚ NRIs ਦੀ ਭੂਮਿਕਾ ਬਹੁਤ ਵੱਡੀ ਰਹੀ ਹੈ। ਆਮ ਆਦਮੀ ਪਾਰਟੀ ਨੂੰ ਸੱਤਾ ਤੱਕ ਲਿਆਉਣ ਦੇ ਲਈ ਦੁਨੀਆ ਭਰ ਦੇ ਸਿੱਖਾਂ ਦੀ ਇੱਕ ਵੱਡੀ ਗਿਣਤੀ ਨੇ ਉਹਨਾਂ ਦੀ ਮਦਦ ਕੀਤੀ। ਹੁਣ ਇਸੇ ਤਰ੍ਹਾਂ ਦਾ ਹੀ ਸਹਿਯੋਗ ਖੁੱਲ੍ਹ ਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਵੀ ਦੇਖਿਆ ਜਾ ਰਿਹਾ ਹੈ। ਇਹ ਵੀ ਚਰਚਾਵਾਂ ਨੇ ਕਿ ਦੁਨੀਆ ਭਰ ਦੇ ਜਿਹੜੇ ਸਿੱਖ ਨੇ, ਵੱਡੀ ਗਿਣਤੀ ਸਿੱਖ, ਉਹ ਵੀ ਆਪਣੇ ਘਰਾਂ 'ਚ, ਆਪਣੇ ਪਰਿਵਾਰਾਂ 'ਚ ਟੈਲੀਫੋਨ ਕਰਕੇ ਇਸ ਭਰਤੀ ਦਾ ਹਿੱਸਾ ਬਣਨ ਦੇ ਲਈ ਪ੍ਰੇਰ ਰਹੇ ਨੇ। ਸੋ ਪ੍ਰੇਰਿਤ ਕਰ ਰਹੇ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਿ ਭਰਤੀ ਦਾ ਹਿੱਸਾ ਬਣੋ। ਇਹਦਾ ਮਤਲਬ ਹੈ ਕਿ ਅਗਰ ਬਹੁਤ ਵੱਡੀ ਗਿਣਤੀ ਦੇ ਵਿੱਚ NRIs ਅਗਰ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਨਾਲ ਆ ਕੇ ਖੜ੍ਹਦੇ ਨੇ ਤੇ ਅਸੀਂ ਸਮਝ ਸਕਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਜਦੋਂ ਸਿਆਸੀ ਮਾਹੌਲ ਬਣਨਾ ਹੈ, ਜਦੋਂ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੇ ਕੋਈ ਨਾ ਕੋਈ ਪੋਲੀਟੀਕਲ ਰੂਪ ਅਖਤਿਆਰ ਕਰਨਾ ਹੈ, ਤੇ ਫਿਰ ਕੌਮੀ ਪੱਧਰ ਤੇ ਜਿਹੜਾ ਸਮਰਥਨ ਹੈ ਉਹਨੂੰ ਵੀ ਇੱਕ ਵੱਡੀ ਤਾਕਤ ਦੇ ਰੂਪ ਵਿੱਚੋਂ ਦੇਖਿਆ ਜਾ ਰਿਹਾ। ਇਹੀ ਕਾਰਨ ਹੈ ਕਿ shiromani akali dal ਦਾ ਉਹ ਧੜਾ ਜਾਂ shiromani akali dal ਜਿਸ ਕੋਲੇ ਮਾਨਤ ਹੈ ਚੋਣ ਕਮਿਸ਼ਨ ਦੀ ਪੋਲੀਟੀਕਲ ਪਾਰਟੀ ਦੇ ਤੌਰ ਤੇ, ਉਹਨਾਂ ਦੇ ਕਈ ਲੀਡਰ ਚਿੰਤਤ ਵੀ ਨੇ ਔਰ ਬਹੁਤ ਗਹਿਰਾਈ ਨਾਲ ਸੋਚ ਵਿਚਾਰ ਰਹੇ ਨੇ ਕਿ ਜੋ ਕੁਝ ਵਾਪਰ ਰਿਹਾ ਹੈ, ਭਵਿੱਖ 'ਚ ਇਹਦੇ ਅਸਰ ਕਿਸ ਤਰ੍ਹਾਂ ਦੇ ਹੋ ਸਕਦੇ ਨੇ। ਸੋ ਦੂਰ ਆਗਾਮੀ ਨਤੀਜਿਆਂ ਨੂੰ ਵੀ shiromani akali dal ਦੇ ਵਿੱਚ ਜਿਹੜੇ ਜਿਹੜੇ ਬੁੱਧੀਜੀਵੀ ਨੇ ਜਾਂ ਟੌਪ ਲੀਡਰਸ਼ਿਪ ਹੈ, ਉਹ ਵੀ ਵੇਖ ਰਹੇ ਨੇ ਬੜੀ ਗਹਿਰਾਈ ਦੇ ਨਾਲ। ਸ਼ਾਇਦ ਇਹੀ ਕਾਰਨ ਹੈ ਕਿ ਗੁਪਚੁਪ ਰੂਪ ਦੇ ਵਿੱਚ ਕਿਤੇ ਨਾ ਕਿਤੇ ਸੁਨੇਹੇ ਅਜਿਹੇ ਲਗਾਤਾਰ ਲੱਗ ਰਹੇ ਨੇ ਕਿ ਜੇ ਹੁਣ ਵੀ ਏਕਤਾ ਹੋ ਜੇ, ਕੋਈ ਗੱਲ ਬਣ ਜੇ ਸਾਂਝੇ ਤੌਰ ਤੇ, ਤੇ ਉਹਦੇ ਵਿੱਚ ਸਾਰੀਆਂ ਧਿਰਾਂ ਦਾ ਫਾਇਦਾ ਹੈ। ਹਾਲਾਂਕਿ 5 ਮੈਂਬਰੀ ਕਮੇਟੀ ਦਾ ਰੁਖ ਸਾਫ਼ ਹੈ ਸਮਝੌਤੇ ਦੇ ਮਸਲੇ ਤੇ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ ਇਹਦੇ ਦਰਮਿਆਨ ਇੱਕ ਵੱਡੀ ਖਬਰ ਹੈ ਜਿਹਦਾ ਜ਼ਿਕਰ ਜ਼ਰੂਰ ਸਾਂਝਾ ਕਰ ਲਈਏ। ਨਰਾਇਣ ਸਿੰਘ ਚੌੜਾ, ਜ਼ਮਾਨਤ ਕੱਲ੍ਹ ਨਰਾਇਣ ਸਿੰਘ ਚੌੜਾ ਦੀ ਹੋ ਗਈ। ਕਾਗਜ਼, ਉਹਨਾਂ ਦੀ ਜ਼ਮਾਨਤ ਦੀ ਅਰਜ਼ੀ, ਕਾਗਜ਼ ਤਿਆਰ ਹੋ ਰਹੇ ਨੇ। ਕਿਸੇ ਵੀ ਵੇਲੇ ਅਗਲੇ 1-2 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਸਕਦੀ ਹੈ। ਅੱਜ ਵੀ ਹੋ ਸਕਦਾ ਹੈ ਕਿ ਉਹਨਾਂ ਦੀ ਜ਼ਮਾਨਤ ਹੋਵੇ। ਸੋ 70 ਸਾਲ ਦੇ ਕਰੀਬ ਉਮਰ ਹੈ, ਸੀਨੀਅਰ ਸਿਟੀਜ਼ਨ ਹੈ। 4 ਦਸੰਬਰ ਨੂੰ sukhbir singh badal ਤੇ ਉਹਨਾਂ ਨੇ ਜਿਹੜਾ ਹਮਲਾ ਗੋਲੀ ਦੇ ਰੂਪ 'ਚ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਨੂੰ ਨਾਕਾਮ ਕਰ ਦਿੱਤਾ ਗਿਆ sukhbir singh badal ਦੇ ਸੁਰੱਖਿਆ ਅਮਲੇ ਵੱਲੋਂ। ਹਾਲਾਂਕਿ ਇਹ ਮਾਮਲਾ ਬਹੁਤ ਵੱਡਾ ਬਣਿਆ ਸੀ, ਪਰ ਹੁਣ ਇਹ ਮਾਮਲਾ ਕੋਰਟ ਕਚਹਿਰੀਆਂ ਦੇ ਵਿੱਚ ਹੈ। ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਤੋਂ ਬਾਅਦ ਨਰਾਇਣ ਸਿੰਘ ਚੌੜਾ ਅਗਰ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਨਵੇਂ ਖੁਲਾਸੇ ਕਰਦੇ ਨੇ ਤਾਂ ਫਿਰ ਇੱਕ ਵਾਰੀ ਇਹ ਮਸਲਾ ਸੁਰਖੀਆਂ ਬਣ ਸਕਦਾ ਹੈ। ਉਂਝ ਇਸ ਵਕਤ ਸਾਰਿਆਂ ਦਾ ਧਿਆਨ 28 ਮਾਰਚ ਤੇ ਹੈ ਕਿ 28 ਮਾਰਚ ਦਾ ਪੰਥਕ ਇਕੱਠ ਕਿਸ ਰੂਪ 'ਚ ਅੱਗੇ ਵੱਧਦਾ ਹੈ ਔਰ shiromani Gurdwara ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਕਿਹੜੇ-ਕਿਹੜੇ ਫੈਸਲੇ ਕਰਦਾ ਹੈ। ਸੋ ਵਿਰੋਧੀਆਂ ਦੀ ਮੰਗ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਫੈਸਲੇ ਰੱਦ ਕਰੋ ਤੇ ਅੰਤਰਿਮ ਕਮੇਟੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਮਤਾ ਜ਼ਰੂਰ ਲੈ ਕੇ ਆਏਗੀ ਕਿ ਅਸੀਂ ਭਵਿੱਖ ਲਈ ਵਿਧੀ ਵਿਧਾਨ ਬਣਾ ਰਹੇ ਹਾਂ ਕਿ ਜਥੇਦਾਰ ਸਾਹਿਬਾਨਾਂ ਦੀ ਯੋਗਤਾ, ਨਿਯੁਕਤੀ, ਸੇਵਾ ਮੁਕਤੀ, ਮਾਨ ਸਨਮਾਨ ਦੇ ਨਾਲ ਸੇਵਾ ਮੁਕਤੀ, ਇਹ ਸਾਰੀਆਂ ਚੀਜ਼ਾਂ ਦੇ ਲਈ ਉਹ ਕਮੇਟੀ ਬਣਾਉਣਗੇ। ਪਰ ਸਵਾਲ ਇੱਥੇ ਵੀ ਬਹੁਤ ਵੱਡਾ ਹੈ ਕਿ ਜਿਹੜੀ ਉਹ ਕਮੇਟੀ ਬਣਾਉਣਗੇ, ਕੀ ਉਹ ਕਮੇਟੀ ਸਰਵ ਪ੍ਰਵਾਨਿਤ ਹੋਏਗੀ? ਠੀਕ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਟਡ ਕਮੇਟੀ ਹੈ, ਪਰ 10, 12, 13 ਸਾਲ ਤੋਂ ਵੋਟਾਂ ਨਹੀਂ ਪਈਆਂ। ਸੋ ਇਹ ਵੀ ਹੁਣ ਜਦੋਂ ਕਮੇਟੀ ਬਣਦੀ ਹੈ ਤੇ ਕਿਸ ਤਰ੍ਹਾਂ ਦੇ ਉਹਦੇ 'ਚ ਮੈਂਬਰ ਬਣਦੇ ਨੇ? ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਆਪਣੇ ਹਮਾਇਤੀਆਂ ਨੂੰ ਮੈਂਬਰ ਬਣਾਉਂਦੀ ਹੈ ਜਾਂ ਦੁਨੀਆ ਭਰ ਤੋਂ ਵੱਖ-ਵੱਖ ਸਿੱਖਾਂ ਦੀ ਨੁਮਾਇੰਦਗੀ ਉਹਦੇ 'ਚ ਆਉਂਦੀ ਹੈ, ਜਿਹੜੇ ਵਿਧੀ ਵਿਧਾਨ ਦੇ ਬਾਰੇ ਸੋਚਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਯੋਗਤਾ ਕੀ ਹੋਣੀ ਚਾਹੀਦੀ ਹੈ, ਨਿਯੁਕਤੀ ਕਿੰਨੇ ਸਮੇਂ ਲਈ ਹੋਵੇ, ਸੇਵਾ ਮੁਕਤੀ ਦੀ ਪ੍ਰਕਿਰਿਆ ਕੀ ਹੋਵੇ, ਉਹਨਾਂ ਦਾ ਸਕੱਤਰੇਤ ਹੋਵੇ, ਕਿਸ ਤਰ੍ਹਾਂ ਦੀਆਂ ਤਾਕਤਾਂ ਹੋਣ? ਕਿਉਂਕਿ ਯੋਗਤਾ ਤੋਂ ਬਾਅਦ SGPC ਤਾਕਤਾਂ ਬਾਰੇ ਵੀ ਸੋਚੂਗੀ ਕਿ ਜਥੇਦਾਰ ਸਾਹਿਬਾਨਾਂ ਨੂੰ ਕਿਸ ਤਰ੍ਹਾਂ ਦੀਆਂ ਤਾਕਤਾਂ ਦਿੱਤੀਆਂ ਜਾਣ। ਸੋ ਇਹ ਮਸਲਾ ਐਡੀ ਛੇਤੀ ਨਿਬੜਨ ਵਾਲਾ ਨਹੀਂ ਹੈ। ਅਗਲੀ ਟਰਮ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੂੰ ਲੱਗਦਾ ਹੈ ਇਸੇ ਮਸਲਿਆਂ ਨੂੰ ਅੱਗੇ ਵਧਾਉਂਦੀ ਸਾਨੂੰ ਨਜ਼ਰ ਆਏਗੀ। ਸੋ ਫਿਲਹਾਲ ਖਬਰ ਪੜਤਾਲ ਦੇ ਵਿੱਚ ਅੱਜ ਅਸੀਂ ਇੱਥੇ ਰੁਕਾਂਗੇ। ਇੱਕ ਵਾਰ ਫਿਰ ਸਮੇਂ-ਸਮੇਂ ਤੇ ਬਿਲਕੁਲ ਤਾਜ਼ਾ ਘਟਨਾਕ੍ਰਮ ਔਰ ਬਿਲਕੁਲ ਤਾਜ਼ਾ ਪੋਲੀਟੀਕਲ ਐਨਾਲਿਸਿਸ ਲੈ ਕੇ ਆਪਾਂ ਹਾਜ਼ਰ ਹੁੰਦੇ ਰਵਾਂਗੇ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।